ਖਾਲਸਾ ਜੀ, ਆਪਾਂ gurdwara sanh sahib ਦੇ ਵਿੱਚ ਮੌਜੂਦ ਹੈ ਔਰ ਇੱਥੇ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸਕ ਪਿਛੋਕੜ ਦੀ ਗੱਲ ਕਰ ਲਈਏ ਤਾਂ ਇਤਿਹਾਸ ਨੂੰ ਖੰਗਾਲਣ ਦੀ ਕੋਸ਼ਿਸ਼ ਕਰੀਏ, ਇਤਿਹਾਸਕ ਪਿਛੋਕੜ ਕੀ ਹੈ ਇਸ ਸਥਾਨ ਦਾ? ਜੀ।
ਜਦੋਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਇਹ ਸਾਰਾ ਵਾਕਿਆ ਸੁਣਾਇਆ, ਸੰਗਤ ਨੇ ਬਿਆਨ ਕੀਤਾ ਕਿ ਕਿਸ ਤਰ੍ਹਾਂ ਬਾਬਾ ਬੁੱਢਾ ਜੀ ਨੇ ਆਪ ਦੇ ਦਰਸ਼ਨ ਕਰਾਏ ਨੇ, ਉਸ ਸਮੇਂ ਫਿਰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਖੁਸ਼ ਹੋ ਕੇ ਬਾਬਾ ਬੁੱਢਾ ਜੀ ਨੂੰ ਇੱਕ ਵਰ ਦਿੱਤਾ ਕਿ ਕੋਈ ਵੀ ਬੱਚਾ, ਬੁੱਢਾ, ਬਜ਼ੁਰਗ, ਭਾਵ ਕੋਈ ਰੋਗੀ ਵੀ ਇੱਕ ਮਨ ਦੇ ਨਾਲ ਸੱਚੀ ਸੁੱਚੀ ਨੀਤ ਦੇ ਨਾਲ, ਭਾਵ ਅੱਜ ਆਪਾਂ ਕਹਿ ਸਕਦੇ ਹਾਂ ਜਿਹੜਾ ਵੀ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਇੱਕ ਮਨ ਕਰਕੇ ਸੱਚੀ ਨੀਤ ਦੇ ਨਾਲ ਇੱਕ ਮਨ ਕਰਕੇ ਉਸ ਗੁਰੂ ਸਾਹਿਬਾਨ ਨੂੰ ਧਿਆ ਕੇ ਤੇ ਇਸ ਸੰਨ੍ਹ ਚੋਂ ਲੰਘ ਕੇ ਦਰਸ਼ਨ ਕਰੂਗਾ ਨਾ, ਉਹਦੀ ਚੁਰਾਸੀ ਦੀ ਚੁਰਾਸੀ ਲੱਖ ਜੂਨ ਕੱਟ ਦਿੱਤੀ ਜਾਊਗੀ।
ਹੂੰ। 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 ਜੀ। ਹੂੰ। ਹੂੰ।
ਅੰਮ੍ਰਿਤਸਰ ਸ਼ਹਿਰ ਤੋਂ ਸਥਿਤ ਥੋੜੀ ਦੂਰੀ ਤੇ ਗੁਰਦੁਆਰਾ ਸਾਹਿਬ ਛੇਹਰਟਾ ਸਾਹਿਬ ਪੈਂਦਾ ਹੈ ਤੇ ਤਕਰੀਬਨ ਛੇਹਰਟਾ ਸਾਹਿਬ ਤੋਂ ਤਿੰਨ ਸਾਢੇ ਤਿੰਨ ਕਿਲੋਮੀਟਰ ਦੀ ਦੂਰੀ ਤੇ ਇੱਕ ਨਗਰ ਪੈਂਦਾ ਹੈ, Basarke Gillan ਨਗਰ ਦਾ ਨਾਮ ਹੈ।
ਜੀ। ਹੂੰ।
ਜਨਮ ਸਥਾਨ ਤੀਸਰੀ ਪਾਤਸ਼ਾਹੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਇਹ ਜਨਮ ਸਥਾਨ ਹੈ। ਤਿੰਨ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਜਿਹੜੀ ਪ੍ਰਾਪਤ ਇਹ ਧਰਤੀ ਹੈ ਤੇ ਇਸ ਸਥਾਨ ਦਾ ਇਤਿਹਾਸ ਹੈ, ਨਾਮ ਗੁਰਦੁਆਰਾ gurdwara sanh sahib ਹੈ।
ਜੀ।
ਜੋ ਗੁਰੂ ਘਰ ਪ੍ਰਤੀ ਪਿਆਰ ਸੀ ਉਹ ਤਾਂ ਪਿਆਰ ਕਰਦੇ ਸੀ, ਪਰ ਜਿਹੜੇ ਈਰਖਾ ਵਾਲੇ ਉਸ ਸਮੇਂ ਮਨਮੁਖ ਲੋਕ ਸਨ ਉਹ ਗੁਰੂ ਸਾਹਿਬਾਨਾਂ ਨਾਲ ਵੀ ਆਪਣਾ ਵੈਰ ਵਿਰੋਧ ਸਮੇਂ-ਸਮੇਂ ਅਨੁਸਾਰ ਕੱਢਦੇ ਰਹੇ ਨੇ ਤੇ ਆਪਣੀ ਤਕਰੀਬਨ ਜਿਹੜੀ ਉਰਤ ਪੂਰੀ ਕਰਦੇ ਰਹੇ ਨੇ।
ਹੂੰ। ਜੀ। ਹੂੰ।
ਤਕਰੀਬਨ ਬਾਰਾਂ ਸਾਲ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸੇਵਾ ਕੀਤੀ ਹੈ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ।
ਜੀ। ਜੀ।
ਬਾਰਾਂ ਕਿਲੋਮੀਟਰ ਦਾ ਪੈਂਡਾ ਰੋਜ਼ਾਨਾ ਤੈਅ ਕਰਦੇ ਸੀ।
ਹੂੰ।
ਮੋਢੇ ਦੇ ਉੱਪਰ ਕਾਫੀ ਭਾਰੀ ਇੱਕ ਭਾਰੀ ਗਾਗਰ ਰੱਖ ਕੇ ਨਾ ਜਲ ਵਾਲੀ, ਦੂਸਰੇ ਪਾਤਸ਼ਾਹ ਜੀ ਨੂੰ ਲਗਾਤਾਰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਬਾਰਾਂ ਸਾਲ ਇਸ਼ਨਾਨ ਕਰਵਾਇਆ।
ਜੀ।
ਤਾਂ ਕਰਕੇ ਵੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਮੁਖੋਂ ਜਿਹੜੇ ਬਚਨ ਉਹ ਇਹ ਸਨ ਕਿ ਅਸੀਂ ਗੁਰੂ ਘਰ ਪ੍ਰਤੀ ਭਾਵ ਗੁਰੂ ਪ੍ਰਤੀ ਸੇਵਾ ਕਰ ਹੀ ਨਹੀਂ ਪਾਏ ਜਿੰਨੀ ਸਾਡੇ ਕੋਲ ਹੋਣੀ ਸੀ, ਤੇ ਗੁਰਬਾਣੀ ਦਾ ਪਸਾਰਾ ਦੂਰ ਤੱਕ ਕਰਨਾ ਹੈ।
ਹੂੰ। ਜੀ। ਹੂੰ।
ਤੇ ਤੀਸਰੇ ਪਾਤਸ਼ਾਹ ਜੀ ਨੇ ਇੱਕ ਸ਼ਹਿਰ ਵਸਾਇਆ ਦਰਿਆ ਦੇ ਕੰਢੇ ਤੇ, ਸ਼ਹਿਰ ਦਾ ਨਾਮ ਹੈ ਗੋਇੰਦਵਾਲ ਸਾਹਿਬ।
ਜੀ। ਹੂੰ। ਜੀ।
ਗੋਇੰਦਵਾਲ ਜਿਹੜਾ ਸ਼ਹਿਰ ਹੈ ਉਹ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਵਸਾਇਆ। ਜਿਹਦਾ ਭੇਦਭਾਵ ਛੱਡ ਕੇ, ਈਰਖਾ ਵੈਦ ਵਿਰੋਧ ਦਵੈਤ ਛੱਡ ਕੇ, ਇੱਕ ਸਮਾਨ ਗੋਡੇ ਦੇ ਨਾਲ ਗੋਡਾ ਜੋੜ ਕੇ ਪੰਗਤ 'ਚ ਬੈਠ ਕੇ ਆਰਾਮ ਨਾਲ ਪ੍ਰਸ਼ਾਦਾ ਛਕਣਾ ਪਊਗਾ।
ਜੀ। ਹੂੰ। ਜੀ।
ਉੱਥੇ ਫਿਰ ਸਤਿਗੁਰਾਂ ਨੇ ਸੰਦੇਸ਼ ਦਿੱਤਾ ਕਿ ਪਹਿਲਾਂ ਪੰਗਤ ਫਿਰ ਸੰਗਤ।
ਜੀ।
ਅਕਬਰ ਬਾਦਸ਼ਾਹ ਨੇ ਸਤਿਗੁਰਾਂ ਦਾ ਹੁਕਮ ਮੰਨਿਆ ਤੇ ਇੱਕ ਪੰਗਤ 'ਚ ਬੈਠ ਕੇ ਪ੍ਰਸ਼ਾਦਾ ਛਕਿਆ।
ਕਿ ਅਸੀਂ ਤੇ ਬਜ਼ੁਰਗ ਸਰੀਰ ਦਾ ਲਿਹਾਜ਼ ਨਾ ਕਰਦੇ ਹੋਏ ਇਹਨਾਂ ਨੂੰ ਪਿੱਛੋਂ ਦੀ ਜਾ ਕੇ ਲੱਤ ਮਾਰੀਏ।
ਹੂੰ ਹੂੰ
ਤਕਰੀਬਨ ਸੱਤਰ ਤੋਂ ਪਝੱਤਰ ਸਾਲ ਦੀ ਉਮਰ ਸੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਉਸ ਸਮੇਂ, ਬਜ਼ੁਰਗ ਵਿਵਸਥਾ 'ਚ ਸਨ, ਕਿ ਅਸੀਂ ਤੇ ਇਹਨਾਂ ਦੇ ਬਜ਼ੁਰਗ ਸਰੀਰ ਦਾ ਲਿਹਾਜ਼ ਨਾ ਕਰਦੇ ਇਹਨਾਂ ਨੂੰ ਈਰਖਾ ਦੀ ਭਾਵਨਾ ਦੇ ਨਾਲ ਪਿੱਛੋਂ ਦੀ ਜਾ ਕੇ ਲੱਤ ਮਾਰੀਏ।
ਜੀ। ਹੂੰ ਹੂੰ
ਗੋਇੰਦਵਾਲ ਸਾਹਿਬ ਦੀ ਧਰਤੀ ਦੇ ਚਾਲੇ ਪਾ ਕੇ ਇੱਥੇ ਆ ਗਏ। ਇਹ ਪਿੰਡ ਦੇ ਬਾਹਰ-ਬਾਹਰ ਇੱਕ ਕੱਚਾ ਕੋਠਾ ਸੀ, ਕੱਚਾ ਕੋਠਾ ਸੀ, ਖੇਤਾਂ 'ਚ ਬਣਿਆ ਹੋਇਆ, ਕੱਚੀਆਂ ਇੱਟਾਂ ਦਾ, ਮਿੱਟੀ ਦੀਆਂ ਕੱਚੀਆਂ ਇੱਟਾਂ ਦਾ ਇੱਕ ਬਣਿਆ ਕੱਚਾ ਕੋਠਾ ਸੀ।
ਹੂੰ ਜੀ। ਹੂੰ ਹੂੰ ਜੀ।
ਅੰਦਰ ਆ ਕੇ ਬੈਠ ਗਏ, ਪਰ ਤਪ ਕਰਨ ਬੈਠਣ ਤੋਂ ਪਹਿਲਾਂ ਦਰਵਾਜ਼ੇ ਉੱਪਰ ਸਤਿਗੁਰਾਂ ਨੇ ਬਚਨ ਲਿਖਤੇ, ਜਿਹੜਾ ਦਰਵਾਜ਼ਾ ਖੋਲ ਕੇ ਅੰਦਰ ਆਊਗਾ ਨਾ, ਉਹ ਸਾਡਾ ਸਿੱਖ ਨਹੀਂ ਹੋਏਗਾ।
ਹੂੰ ਜੀ।
ਭਾਵ ਦਰਵਾਜ਼ਾ ਖੋਲ ਕੇ ਸਾਡੇ ਮੱਥੇ ਕੋਈ ਨਾ ਲੱਗੇ। ਜਦੋਂ ਗੁਰੂ ਅਮਰਦਾਸ ਪਾਤਸ਼ਾਹ ਜੀ ਭਗਤੀ ਵਿੱਚ ਲੀਨ ਹੋ ਕੇ ਬੈਠ ਗਏ ਨਾ, ਤੇ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਦੂਰ ਦਰਾਡੇ ਤੋਂ ਸੰਗਤਾਂ ਆਉਂਦੀਆਂ ਸੀ ਦਰਸ਼ਨ ਕਰਨ ਤੀਸਰੇ ਪਾਤਸ਼ਾਹ ਜੀ ਦੇ।
ਹੂੰ ਹੂੰ ਜੀ।
ਉੱਥੇ ਜਦੋਂ ਸੰਗਤਾਂ ਨੂੰ ਦਰਸ਼ਨ ਨਾ ਨਾ ਹੋਏ, ਸੰਗਤਾਂ ਚੱਲ ਕੇ ਬਾਬਾ ਬੁੱਢਾ ਜੀ ਕੋਲ ਗਈਆਂ।
ਜੀ।
ਉੱਥੇ ਘੋੜੀ ਸੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਇੱਕ।
ਜੀ।
ਬਾਬਾ ਬੁੱਢਾ ਜੀ ਨੇ ਸੰਗਤ ਨੂੰ ਕਿਹਾ ਕਿ ਇਹ ਘੋੜੀ ਨੂੰ ਅੱਗੇ ਲਾ ਦਿਓ, ਪਿੱਛੇ ਸੰਗਤ ਆਪਣਾ ਰੱਬ ਰੱਬ ਕਰਦੀ ਜਾਵੇ, ਜਿੱਥੇ ਜਾ ਕੇ ਘੋੜੀ ਰੁਕੇਗੀ ਨਾ, ਤੀਸਰੇ ਪਾਤਸ਼ਾਹ ਜੀ ਦੇ ਦਰਸ਼ਨ ਤੁਹਾਨੂੰ ਉੱਥੇ ਹੋ ਜਾਣਗੇ।
ਹੂੰ ਹੂੰ
ਸੰਗਤ ਨੇ ਦਰਵਾਜ਼ੇ ਉੱਪਰ ਲਿਖੇ ਬਚਨ ਪੜ੍ਹੇ ਤੇ ਕਿਸੇ ਦੀ ਹਿੰਮਤ ਨਾ ਹੋਈ ਦਰਵਾਜ਼ਾ ਖੋਲ੍ਹਣ।
ਜੀ। ਜੀ।
ਪਰ ਜਦੋਂ ਸੰਗਤ ਨੇ ਵਾਰ-ਵਾਰ ਬੇਨਤੀ ਕੀਤੀ ਬਾਬਾ ਬੁੱਢਾ ਜੀ ਨੂੰ ਕਿ ਤੁਸੀਂ ਬ੍ਰਹਮ ਗਿਆਨੀ ਹੋ, ਵਡੇਰੇ ਹੋ, ਤੁਸੀਂ ਦਰਵਾਜ਼ਾ ਖੋਲ੍ਹਣਾ ਕਰੋ।
ਹੂੰ
ਉਸ ਸਮੇਂ ਫਿਰ ਗੁਰੂ ਅਮਰਦਾਸ ਗੁਰੂ ਬਾਬਾ ਬੁੱਢਾ ਜੀ ਨੇ ਸੰਗਤ ਦਾ ਬਚਨ ਮੰਨਿਆ, ਕੱਚੇ ਕੋਠੇ ਦੇ ਮਗਰ ਜਾ ਕੇ ਪਿੱਛੇ ਖੇਤੀ ਕਰ ਰਹੇ ਕਿਸਾਨਾਂ ਕੋਲ ਇੱਕ ਔਜ਼ਾਰ ਲੈ ਕੇ ਕੰਧ ਨੂੰ ਤੋੜਨਾ ਕੀਤਾ।
ਜੀ। ਹੂੰ ਜੀ।
ਕੁਝ ਸੰਗਤਾਂ ਨਾਲ ਅੰਦਰ ਗਈਆਂ। ਜਦੋਂ ਬਾਬਾ ਬੁੱਢਾ ਜੀ ਨੇ ਨਮਸਕਾਰ ਕੀਤੀ, ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਆਵਾਜ਼ ਤੋਂ ਪਤਾ ਚੱਲ ਗਿਆ ਕਿ ਬਾਬਾ ਬੁੱਢਾ ਜੀ ਸਾਹਮਣੇ ਆ ਕੇ ਖਲੋ ਗਏ ਨੇ।
ਹੂੰ ਜੀ।
ਪਰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਨੇਤਰ ਖੋਲ੍ਹਣ ਸਾਰ ਪਹਿਲਾਂ ਦਰਵਾਜ਼ੇ ਵੱਲ ਵੇਖਿਆ, ਕਿਤੇ ਬਾਬਾ ਬੁੱਢਾ ਜੀ ਦਰਵਾਜ਼ਾ ਖੋਲ੍ਹ ਕੇ ਅੰਦਰ ਤਾਂ ਨਹੀਂ ਆ ਗਏ।
ਹੂੰ ਹੂੰ
ਜਦੋਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਆਪਣੇ ਨੇਤਰ ਖੋਲ੍ਹੇ ਨਾ, ਤੇ ਬਾਬਾ ਬੁੱਢਾ ਜੀ ਨੇ ਨਮਸਕਾਰ ਕਰਕੇ ਕਿਹਾ, ਪਾਤਸ਼ਾਹ ਆਪ ਜੀ ਦਾ ਬਚਨ ਅਟੱਲ ਹੈ, ਅਸੀਂ ਦਰਵਾਜ਼ਾ ਖੋਲ੍ਹ ਕੇ ਅੰਦਰ ਨਹੀਂ ਆਏ, ਪਿੱਛੋਂ ਦੀ ਕਮਰੇ ਨੂੰ ਸੰਧ ਲਾ ਕੇ ਸੰਗਤ ਨੂੰ ਆਪਦੇ ਦਰਸ਼ਨ ਕਰਾਏ ਨੇ, ਆਪ ਆਪਣੇ ਹੱਥਾਂ ਨਾਲ ਚੱਲ ਕਰਕੇ ਦਰਵਾਜ਼ਾ ਖੋਲ੍ਹਣਾ ਕਰੋ ਤੇ ਬਾਹਰ ਖੜੀ ਸੰਗਤ ਨੂੰ ਦਰਸ਼ਨ ਦੇਣੇ ਕਰੋ।
ਹੂੰ ਜੀ। ਹੂੰ
ਇਹ ਕੁਝ ਵਰ ਨੇ ਜਿਹੜੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਪ੍ਰਾਪਤ ਹੋਏ ਨੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਪਾਸੋਂ।
ਜੀ।
ਉਹ ਬਾਰਾਂ ਦੇ ਬਾਰਾਂ ਵਾਰ ਅੰਦਰ ਜਦੋਂ ਆਪਾਂ ਦਰਸ਼ਨ ਕਰਦੇ ਹਾਂ, ਸੱਜੇ ਬੰਨੇ ਕੰਧ ਦੇ ਉੱਪਰ ਤਸਵੀਰ ਲੱਗੀ ਹੋਈ ਹੈ, ਉਹ ਬਾਰਾਂ ਦੇ ਬਾਰਾਂ ਵਾਰ ਉਸ ਤਸਵੀਰ ਉੱਪਰ ਲਿਖੇ ਹੋਏ ਨੇ ਸੰਗਤ ਜੀ।
ਜੀ। ਹੂੰ ਜੀ।
ਪਸਾਰਾ ਕੀਤਾ ਗੁਰਬਾਣੀ ਦਾ ਦੂਰ ਦੂਰ ਤੱਕ, ਤੇ ਇੱਕ ਗਰੀਬਾਂ ਦੀ ਰੱਖਿਆ ਕੀਤੀ, ਮਜਲੂਮਾਂ ਦੀ ਰੱਖਿਆ ਕੀਤੀ।
ਹੂੰ ਜੀ।
ਇਹ ਸਭ ਕੁਝ ਸਾਨੂੰ ਇਤਿਹਾਸ 'ਚ ਸਿੱਖਣ ਨੂੰ ਤਾਂ ਕਰਕੇ ਮਿਲੂਗਾ ਜੇਕਰ ਅਸੀਂ ਆਪਣੇ ਇਤਿਹਾਸਕ ਜਿਹੜੇ ਸਥਾਨ ਨੇ ਉਹਨਾਂ ਨੂੰ ਸੰਭਾਲਣਾ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ Nirpakh Post ਚੈਨਲ ਦੇ ਨਾਲ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਮਾਝੇ ਦੀ ਪਾਕ ਪਵਿੱਤਰ ਪਾਵਨ ਮੁਕੱਦਸ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ। ਅੰਮ੍ਰਿਤਸਰ ਸਾਹਿਬ ਦਾ ਇਹ ਬਾਸਰਕੇ ਨਗਰ ਹੈ ਔਰ ਇਸੇ ਨਗਰ ਦੇ ਵਿੱਚ ਪੰਜ ਮਈ ਚੌਦਾਂ ਸੌ ਉਨਾਸੀ ਨੂੰ ਸਿੱਖਾਂ ਦੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜਨਮ ਇਸੇ ਨਗਰ ਦੇ ਵਿੱਚ ਹੁੰਦਾ। ਔਰ ਅਸੀਂ gurdwara sanh sahib ਦੇ ਵਿੱਚ ਮੌਜੂਦ ਹਾਂ। ਸਾਡੇ ਨਾਲ ਮੌਜੂਦ ਨੇ ਇਸੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ। ਇਸ ਗੁਰਦੁਆਰਾ ਦੇ ਇਤਿਹਾਸਕ ਪਿਛੋਕੜ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਸ਼ੁਕਰ ਹੈ ਪਰਮੇਸ਼ਰ ਦਾ।
ਜੀ ਖਾਲਸਾ ਜੀ, ਆਪਾਂ gurdwara sanh sahib ਦੇ ਵਿੱਚ ਮੌਜੂਦ ਹਾਂ ਔਰ ਇੱਥੇ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸਕ ਪਿਛੋਕੜ ਦੀ ਗੱਲ ਕਰ ਲਈਏ ਤਾਂ ਇਤਿਹਾਸ ਨੂੰ ਖੰਗਾਲਣ ਦੀ ਕੋਸ਼ਿਸ਼ ਕਰੀਏ, ਇਤਿਹਾਸਕ ਪਿਛੋਕੜ ਕੀ ਹੈ ਇਸ ਸਥਾਨ ਦਾ?
ਪਿਛੋਕੜ ਹੈ ਜੀ, ਇਹ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜਿਹੜਾ ਇਹ ਜਨਮ ਸਥਾਨ ਹੈ Basarke Gillan ਨਗਰ ਦਾ ਨਾਮ ਹੈ।
ਜੀ,
ਅੰਮ੍ਰਿਤਸਰ ਸ਼ਹਿਰ ਤੋਂ ਸਥਿਤ ਥੋੜੀ ਦੂਰੀ ਤੇ ਗੁਰਦੁਆਰਾ ਸਾਹਿਬ ਛੇਹਰਟਾ ਸਾਹਿਬ ਪੈਂਦਾ ਹੈ ਤੇ ਤਕਰੀਬਨ ਛੇਹਰਟਾ ਸਾਹਿਬ ਤੋਂ ਤਿੰਨ ਸਾਢੇ ਤਿੰਨ ਕਿਲੋਮੀਟਰ ਦੀ ਦੂਰੀ ਤੇ ਇੱਕ ਨਗਰ ਪੈਂਦਾ ਹੈ, Basarke Gillan ਨਗਰ ਦਾ ਨਾਮ ਹੈ।
ਜੀ, ਹੂੰ।
ਜਨਮ ਸਥਾਨ ਤੀਸਰੀ ਪਾਤਸ਼ਾਹੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਇਹ ਜਨਮ ਸਥਾਨ ਹੈ।
ਹੂੰ।
ਤੇ ਤੀਸਰੇ ਪਾਤਸ਼ਾਹ ਜੀ ਦਾ ਜਿਹੜਾ ਬਚਪਨ ਸੀ, ਤਕਰੀਬਨ ਬਚਪਨ ਤੋਂ ਲੈ ਕੇ ਜਵਾਨੀ ਤੱਕ ਜਿਹੜਾ ਉਹ ਇਸੇ ਨਗਰ, ਇਹਨਾਂ ਗਲੀਆਂ ਦੇ ਵਿੱਚ ਉਹਨਾਂ ਦਾ ਤਕਰੀਬਨ ਅੱਧੇ ਤੋਂ ਜ਼ਿਆਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਸਮਾਂ ਜਿਹੜਾ ਉਹਨਾਂ ਦਾ ਬਤੀਤ ਹੋਇਆ Basarke Gillan.
ਇਸੇ Basarke Gillan ਗਿੱਲਾਂ ਪਿੰਡ ਦੇ ਵਿੱਚ।
ਚੌਥੇ ਪਾਤਸ਼ਾਹ ਜੀ ਦੀ ਇਹ ਚਰਨ ਛੋਹ ਧਰਤੀ ਹੈ ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਵੀ ਇਹ ਚਰਨ ਇਸ ਧਰਤੀ ਤੇ ਉਹਨਾਂ ਨੇ ਚਰਨ ਪਾਉਣੇ ਕੀਤੇ ਨੇ।
ਜੀ, ਹੂੰ।
ਤੇ ਇਸ ਕਰਕੇ ਇਸ ਧਰਤੀ ਨੂੰ ਤਕਰੀਬਨ ਤਿੰਨ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਜਿਹੜੀ ਪ੍ਰਾਪਤ ਇਹ ਧਰਤੀ ਹੈ।
ਜੀ।
ਤੇ ਇਸ ਸਥਾਨ ਦਾ ਇਤਿਹਾਸ ਇਹ ਨਾਮ ਗੁਰਦੁਆਰਾ gurdwara sanh sahib ਹੈ।
ਜੀ।
ਜਦੋਂ ਤੀਸਰੇ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦੀ ਪ੍ਰਾਪਤੀ ਹੋਈ ਨਾ, ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਦਿੱਤੀ।
ਹੂੰ। ਹੂੰ।
ਤੇ ਦੂਸਰੇ ਪਾਤਸ਼ਾਹ ਜੀ ਦੇ ਦੋ ਪੁੱਤਰ ਸਨ, ਬਾਬਾ ਦਾਤੂ ਜੀ ਤੇ ਬਾਬਾ ਦਾਸੂ ਜੀ।
ਜੀ।
ਬਾਬਾ ਦਾਤੂ ਜੀ ਜੋ ਕਿ ਵੱਡੇ ਪੁੱਤਰ ਸਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ, ਬਾਬਾ ਦਾਸੂ ਜੀ ਛੋਟੇ ਸਨ ਤੇ ਲੋਕਾਂ ਨੇ ਕੰਨ ਭਰਨੇ ਚਾਲੂ ਕਰ ਦਿੱਤੇ ਬਾਬਾ ਦਾਤੂ ਜੀ ਦੇ।
ਜੀ। ਹੂੰ।
ਭਾਵ ਆਪਾਂ ਕਹਿ ਸਕਦੇ ਹਾਂ ਸਿੱਧੇ ਸ਼ਬਦਾਂ 'ਚ ਉਹਨਾਂ ਨੂੰ ਚੁੱਕਣਾ ਦੇਣੀ ਚਾਲੂ ਕਰ ਦਿੱਤੀ।
ਉਹ ਲੋਕ ਅੱਜ ਦੇ ਟਾਈਮ ਵੀ ਹੈਗੇ ਆ ਕੰਨ ਭਰਨ ਵਾਲੇ ਤੇ ਗੁਰੂ ਸਾਹਿਬ ਦੇ ਟਾਈਮ ਵੀ ਸੀਗੇ।
ਗੁਰੂ ਸਾਹਿਬ ਦੇ ਵੇਲੇ, ਕਿਉਂਕਿ ਸਮਾਂ ਸਮਾਂ ਸਮਰੱਥ ਹੈ, ਉਸ ਸਮੇਂ ਵੀ ਜਿਹਨੂੰ ਆਪਾਂ ਉਂਗਲ ਲਾਉਣ ਵਾਲਾ ਕੰਮ ਕਹਿ ਦਿੰਦੇ ਹਾਂ ਕਿ ਕੰਨ ਭਰਨ ਦਾ ਜਿਹੜਾ ਕੰਮ ਹੈ ਉਹ ਤਕਰੀਬਨ ਸ਼ੁਰੂ ਤੋਂ ਚੱਲਦਾ ਆ ਰਿਹਾ ਹੈ।
ਜੀ। ਹੂੰ। ਹੂੰ। ਜੀ।
ਉਸ ਸਮੇਂ ਵੀ ਗੁਰੂ ਸਾਹਿਬਾਨੇ ਵਾਲੇ ਵੀ ਕਿਉਂਕਿ ਗੁਰੂ ਪ੍ਰਤੀ ਜੋ ਗੁਰੂ ਘਰ ਪ੍ਰਤੀ ਪਿਆਰ ਸੀ ਉਹ ਤਾਂ ਪਿਆਰ ਕਰਦੇ ਸੀ, ਪਰ ਜਿਹੜੇ ਈਰਖਾ ਵਾਲੇ ਉਸ ਸਮੇਂ ਮਨਮੁਖ ਲੋਕ ਸਨ ਉਹ ਗੁਰੂ ਸਾਹਿਬਾਨਾਂ ਨਾਲ ਵੀ ਆਪਣਾ ਵੈਰ ਵਿਰੋਧ ਸਮੇਂ-ਸਮੇਂ ਅਨੁਸਾਰ ਕੱਢਦੇ ਰਹੇ ਨੇ।
ਹੂੰ। ਜੀ।
ਤੇ ਆਪਣੀ ਤਕਰੀਬਨ ਜਿਹੜੀ ਉਰਤ ਪੂਰੀ ਕਰਦੇ ਰਹੇ ਨੇ।
ਜੀ।
ਜਦੋਂ ਬਾਬਾ ਦਾਤੂ ਜੀ ਦੇ ਕੰਨ ਭਰਨੇ ਚਾਲੂ ਕਰ ਦਿੱਤੇ ਨਾ ਲੋਕਾਂ ਨੇ ਕਿ ਹੱਕ ਤੁਹਾਡਾ ਬਣਦਾ ਸੀ ਗੁਰਤਾ ਗੱਦੀ ਉੱਪਰ, ਪਰ ਦੇ ਤੁਹਾਡੇ ਪਿਤਾ, ਤੁਹਾਡੇ ਬਾਪ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਜਿਹੜੀ ਗੁਰਤਾ ਗੱਦੀ ਹੈ ਉਹ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਦਿੱਤੀ ਹੈ।
ਹੂੰ। ਜੀ।
ਪਰ ਆਪਾਂ ਸਭ ਜਾਣਦੇ ਹਾਂ ਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਸੇਵਾ ਦੇ ਪੁੰਜ ਸਨ।
ਜੀ।
ਕਿਸ ਤਰ੍ਹਾਂ ਉਹਨਾਂ ਨੇ ਤਕਰੀਬਨ ਬਾਰਾਂ ਸਾਲ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸੇਵਾ ਕੀਤੀ ਹੈ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ।
ਬਾਰਾਂ ਸਾਲ ਗੁਰੂ ਪਾਤਸ਼ਾਹ ਨੇ ਸੇਵਾ ਕੀਤੀ ਸੀ। ਜੀ। ਜੀ।
ਬਾਰਾਂ ਕਿਲੋਮੀਟਰ ਦਾ ਪੈਂਡਾ ਰੋਜ਼ਾਨਾ ਤੈਅ ਕਰਦੇ ਸੀ।
ਹੂੰ।
ਮੋਢੇ ਦੇ ਉੱਪਰ ਕਾਫੀ ਭਾਰੀ ਇੱਕ ਭਾਰੀ ਗਾਗਰ ਰੱਖ ਕੇ ਨਾ ਜਲ ਵਾਲੀ, ਦੂਸਰੇ ਪਾਤਸ਼ਾਹ ਜੀ ਨੂੰ ਲਗਾਤਾਰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਬਾਰਾਂ ਸਾਲ ਇਸ਼ਨਾਨ ਕਰਵਾਇਆ।
ਜੀ। ਹੂੰ।
ਬਾਰਾਂ ਕਿਲੋਮੀਟਰ ਦਾ ਪੈਂਡਾ ਤੈਅ ਕਰਦੇ ਸੀ। ਅੰਮ੍ਰਿਤ ਵੇਲੇ ਨੰਗੇ ਪੈਰੀ ਚੱਲ ਕੇ ਬਿਨ ਨਾਗਾ, ਸਰਦੀ ਗਰਮੀ ਹਨੇਰੀ ਮੀਂਹ ਹਨੇਰੀ ਝੱਖੜ ਵਿੱਚ ਵੀ ਜਿਹੜੀ ਆਪਣੀ ਸੇਵਾ ਇੱਕ ਮਨ ਕਰਕੇ ਤੇ ਗੁਰੂ ਪ੍ਰਤੀ ਪਿਆਰ ਕਰਕੇ ਜਿਹੜੀ ਕੀਤੀ ਤੇ ਸੁੱਕੇ ਬਾਲਣ ਦੀ ਸੇਵਾ ਲੰਗਰਾਂ ਵਿੱਚ ਕੀਤੀ, ਤਾਂ ਕਰਕੇ ਵੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਮੁਖੋਂ ਜਿਹੜੇ ਬਚਨ ਉਹ ਇਹ ਸਨ ਕਿ ਅਸੀਂ ਗੁਰੂ ਘਰ ਪ੍ਰਤੀ ਭਾਵ ਗੁਰੂ ਪ੍ਰਤੀ ਸੇਵਾ ਕਰ ਹੀ ਨਹੀਂ ਪਾਏ ਜਿੰਨੀ ਸਾਡੇ ਕੋਲ ਹੋਣੀ ਸੀ।
ਜੀ। ਹੂੰ। ਜੀ। ਜੀ।
ਕਿ ਸਾਡੇ ਕੋਲ ਇਹ ਵੀ ਜਿਹੜੀ ਉਹ ਸੇਵਾ ਹੈ ਨਾ, ਉਹ ਪੂਰਨ ਸਮਰੱਥਾ ਵਾਲੀ ਸੇਵਾ ਉਹ ਸਾਡੇ ਕੋਲ ਨਹੀਂ ਹੋਈ।
ਹੂੰ। ਹੂੰ। ਜੀ।
ਇੰਨੇ ਨਿਮਰਤਾ ਦੇ ਪੁੰਜ ਸਨ ਗੁਰੂ ਅਮਰਦਾਸ ਪਾਤਸ਼ਾਹ ਜੀ।
ਹੂੰ।
ਜਦੋਂ ਬਾਬਾ ਦਾਤੂ ਜੀ ਦੇ ਕੰਨ ਭਰਨੇ ਲੋਕਾਂ ਨੇ ਚਾਲੂ ਕਰ ਦਿੱਤੇ ਨਾ, ਬਾਬਾ ਦਾਤੂ ਜੀ ਕ੍ਰੋਧ ਚ ਆ ਗਏ ਤੇ ਤੀਸਰੇ ਪਾਤਸ਼ਾਹ ਜੀ ਨੂੰ ਹੁਕਮ ਹੋਇਆ ਸੀ ਦੂਸਰੇ ਪਾਤਸ਼ਾਹ ਦਾ ਕਿ ਤੁਸੀਂ ਤੇ ਗੁਰਬਾਣੀ ਦੇ ਨਾਲ ਸੰਗਤ ਨੂੰ ਜੋੜਨਾ ਹੈ ਤੇ ਗੁਰਬਾਣੀ ਦਾ ਪਸਾਰਾ ਦੂਰ ਤੱਕ ਕਰਨਾ ਹੈ।
ਜੀ। ਹੂੰ। ਹੂੰ।
ਤੇ ਤੀਸਰੇ ਪਾਤਸ਼ਾਹ ਜੀ ਨੇ ਇੱਕ ਸ਼ਹਿਰ ਵਸਾਇਆ ਦਰਿਆ ਦੇ ਕੰਢੇ ਤੇ, ਸ਼ਹਿਰ ਦਾ ਨਾਮ ਹੈ ਗੋਇੰਦਵਾਲ ਸਾਹਿਬ।
ਜੀ। ਹੂੰ। ਜੀ।
ਗੋਇੰਦਵਾਲ ਜਿਹੜਾ ਸ਼ਹਿਰ ਹੈ ਉਹ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਵਸਾਇਆ।
ਜੀ।
ਉੱਥੇ ਇੱਕ ਬੌਲੀ ਦਾ ਨਿਰਮਾਣ ਕਰਵਾਇਆ ਗਿਆ।
ਹੂੰ।
ਗੁਰਦੁਆਰਾ ਬੌਲੀ ਸਾਹਿਬ ਅੱਜ ਵੀ ਗੋਇੰਦਵਾਲ ਸਾਹਿਬ ਵਿੱਚ ਸਥਿਤ ਹੈ।
ਜੋ ਚੁਰਾਸੀ ਪੌੜੀਆਂ ਬਣੀਆਂ ਬਣੀਆਂ ਹੋਈਆਂ।
ਗੁਰਦੁਆਰਾ ਬੌਲੀ ਸਾਹਿਬ ਜਿੱਥੇ ਚੁਰਾਸੀ ਪੌੜੀਆਂ ਬਣੀਆਂ ਹੋਈਆਂ ਨੇ, ਆਪ ਸਭ ਨੇ ਦਰਸ਼ਨ ਕੀਤੇ ਹੋਣਗੇ।
ਜੀ। ਜੀ ਬਿਲਕੁਲ।
ਉੱਥੇ ਅਕਬਰ ਬਾਦਸ਼ਾਹ ਜਦੋਂ ਸਤਿਗੁਰਾਂ ਦੇ ਦਰਸ਼ਨ ਕਰਨ ਲਈ ਆਇਆ ਨਾ, ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਕਿਹਾ ਕਿ ਜੇ ਸਾਡੇ ਦਰਸ਼ਨਾਂ ਨੂੰ ਆਏ ਜੇ ਨਾ, ਇੱਥੇ ਜਾਤ ਪਾਤ ਊਚ ਨੀਚ ਦਾ ਭੇਦ ਭਾਵ ਛੱਡ ਕੇ, ਈਰਖਾ ਵੈਦ ਵਿਰੋਧ ਦਵੈਤ ਛੱਡ ਕੇ, ਇੱਕ ਸਮਾਨ ਗੋਡੇ ਦੇ ਨਾਲ ਗੋਡਾ ਜੋੜ ਕੇ ਪੰਗਤ 'ਚ ਬੈਠ ਕੇ ਆਰਾਮ ਨਾਲ ਪ੍ਰਸ਼ਾਦਾ ਛਕਣਾ ਪਊਗਾ।
ਜੀ। ਹੂੰ। ਜੀ।
ਉੱਥੇ ਫਿਰ ਸਤਿਗੁਰਾਂ ਨੇ ਸੰਦੇਸ਼ ਦਿੱਤਾ ਕਿ ਪਹਿਲਾਂ ਪੰਗਤ ਫਿਰ ਸੰਗਤ।
ਜੀ।
ਅਕਬਰ ਬਾਦਸ਼ਾਹ ਨੇ ਸਤਿਗੁਰਾਂ ਦਾ ਹੁਕਮ ਮੰਨਿਆ ਤੇ ਇੱਕ ਪੰਗਤ 'ਚ ਬੈਠ ਕੇ ਪ੍ਰਸ਼ਾਦਾ ਛਕਿਆ।
ਹੂੰ।
ਉੱਥੇ ਦੀਵਾਨ ਹਾਲ ਵਿੱਚ ਦੀਵਾਨ ਸਜਾ ਕੇ ਤੀਸਰੇ ਪਾਤਸ਼ਾਹ ਬੈਠੇ ਹੋਏ ਸਨ ਤੇ ਬਾਬਾ ਦਾਤੂ ਜੀ ਜੋ ਕਿ ਵੱਡੇ ਪੁੱਤਰ ਸਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ, ਉਹਨਾਂ ਨੇ ਪਿੱਛੋਂ ਦੀ ਜਾ ਕੇ ਲੱਤ ਮਾਰੀ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਪੀੜ੍ਹੇ ਤੋਂ ਥੱਲੇ ਸੁੱਟਤਾ।
ਜੀ। ਹੂੰ। ਜੀ।
ਜਦੋਂ ਸਤਿਗੁਰੂ ਪੀੜ੍ਹੇ ਤੋਂ ਥੱਲੇ ਡਿੱਗੇ ਨਾ, ਉੱਠਣ ਸਾਰ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਪਹਿਲੇ ਬਚਨ ਇਹ ਸਨ ਕਿ ਸਾਡਾ ਬਿਰਧ ਬਜ਼ੁਰਗ ਸਰੀਰ ਹੈ, ਸਖਤ ਸਰੀਰ ਹੈ, ਤੁਹਾਡੇ ਕੋਮਲ ਅੰਗ ਨੇ, ਕਿਤੇ ਸੱਟ ਤਾਂ ਨਹੀਂ ਲੱਗੀ।
ਹੂੰ। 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 ਗੁਰੂ ਗੁਰੂ ਮਹਾਰਾਜ ਨੇ ਸ਼ਬਦ ਬੋਲੇ।
ਤੇ ਬਾਬਾ ਦਾਤੂ ਜੀ ਨੇ, ਗੁਰੂ ਮਹਾਰਾਜ ਜੀ ਨੇ ਇਹ ਸ਼ਬਦ ਕਹੇ ਬਾਬਾ ਦਾਤੂ ਜੀ ਦੇ ਲੱਤ ਮਾਰਨ ਤੇ ਵੀ।
ਜੀ।
ਤੇ ਬਾਬਾ ਦਾਤੂ ਜੀ ਨੇ ਸ਼ਰਮ ਮਹਿਸੂਸ ਕੀਤੀ ਕਿ ਅਸੀਂ ਤੇ ਬਜ਼ੁਰਗ ਸਰੀਰ ਦਾ ਲਿਹਾਜ਼ ਨਾ ਕਰਦੇ ਹੋਏ ਇਹਨਾਂ ਨੂੰ ਪਿੱਛੋਂ ਦੀ ਜਾ ਕੇ ਲੱਤ ਮਾਰੀਏ।
ਜੀ। ਹੂੰ। ਹੂੰ।
ਤਕਰੀਬਨ ਸੱਤਰ ਤੋਂ ਪਝੱਤਰ ਸਾਲ ਦੀ ਉਮਰ ਸੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਉਸ ਸਮੇਂ, ਬਜ਼ੁਰਗ ਵਿਵਸਥਾ 'ਚ ਸਨ ਕਿ ਅਸੀਂ ਤੇ ਇਹਨਾਂ ਦੇ ਬਜ਼ੁਰਗ ਸਰੀਰ ਦਾ ਲਿਹਾਜ਼ ਨਾ ਕਰਦੇ ਇਹਨਾਂ ਨੂੰ ਈਰਖਾ ਦੀ ਭਾਵਨਾ ਦੇ ਨਾਲ ਪਿੱਛੋਂ ਦੀ ਜਾ ਕੇ ਲੱਤ ਮਾਰੀਏ, ਇਹਨਾਂ ਨੂੰ ਪੀੜ੍ਹੇ ਤੋਂ ਥੱਲੇ ਸੁੱਟਿਆ ਏ।
ਜੀ। ਹੂੰ।
ਇਹਨਾਂ ਨੇ ਅੱਗੋਂ ਸਾਨੂੰ ਕੁਝ ਕਹਿਣ ਦੀ ਬਜਾਏ ਇੰਨੀ ਨਿਮਰਤਾ ਦੇ ਨਾਲ ਉੱਤਰ ਦਿੱਤਾ ਏ ਕਿ ਸਾਡੇ ਲੱਤ ਮਾਰਨ ਦੇ ਨਾਲ ਤੁਹਾਡੇ ਕਿਤੇ ਸੱਟ ਤਾਂ ਨਹੀਂ ਲੱਗੀ, ਤੁਹਾਡੇ ਕੋਮਲ ਅੰਗ ਨੇ, ਤੁਹਾਡੇ ਕਿਤੇ ਸੱਟ ਤਾਂ ਨਹੀਂ ਲੱਗੀ।
ਹੂੰ। ਹੂੰ। ਜੀ। ਹੂੰ।
ਤੇ ਬਾਬਾ ਦਾਤੂ ਜੀ ਨੇ ਸ਼ਰਮ ਮਹਿਸੂਸ ਕੀਤੀ, ਉੱਥੇ ਚਲੇ ਜਾਣਾ।
ਜੀ।
ਸਹੀ ਸਮਝਿਆ।
ਹੂੰ
ਆਪਣੀ ਸਾਰੀ ਸੰਪਤੀ ਭਾਵ ਜਿੰਨੀ ਜਾਇਦਾਦ ਸੀ ਦੂਸਰੇ ਪਾਤਸ਼ਾਹ ਜੀ ਦੀ, ਭਾਵ ਖਜ਼ਾਨਾ ਖਾਲੀ ਕਰਕੇ ਭਾਵ ਉੱਥੋਂ ਲੁੱਟ ਕਰਕੇ ਲੈ ਗਏ।
ਹੂੰ
ਜਦੋਂ ਬਾਬਾ ਦਾਤੂ ਜੀ ਚਲੇ ਗਏ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਵੀ ਉੱਥੋਂ ਚਾਲੇ ਪਾਏ।
ਜੀ।
ਜਦੋਂ ਸੰਗਤ ਨੇ ਰੋਕਣਾ ਕੀਤਾ ਨਾ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ,
ਹੂੰ ਜੀ ਹੂੰ ਜੀ ਜੀ
ਜਦੋਂ ਸੰਗਤ ਨੇ ਰੋਕਣਾ ਕੀਤਾ ਨਾ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ, ਤੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸੰਗਤ ਨੂੰ ਕਿਹਾ ਕਿ ਸੰਸਾਰਕ ਰੀਤਾਂ ਰਿਵਾਜਾਂ ਅਨੁਸਾਰ, ਗਤੀਵਿਧੀਆਂ ਅਨੁਸਾਰ ਆਪਾਂ ਕਹਿੰਦੇ ਹਾਂ ਕਿ ਬਾਪ ਦੀ ਜਿੰਨੀ ਜਾਇਦਾਦ ਹੈ ਉਹਦੇ ਉੱਪਰ ਉਹਦੇ ਪੁੱਤਰ ਦਾ ਹੱਕ ਬਣਦਾ ਹੈ, ਹੋਰ ਕਿਸੇ ਦਾ ਹੱਕ ਨਹੀਂ ਬਣਦਾ।
ਹੂੰ ਹੂੰ ਜੀ ਹੂੰ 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 ਜੀ ਜੀ
ਬਾਬਾ ਦਾਤੂ ਜੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਵੱਡੇ ਪੁੱਤਰ ਨੇ, ਇਹਨਾਂ ਦਾ ਸਾਰੀ ਸੰਪਤੀ ਭਾਵ ਜਾਇਦਾਦ ਉੱਪਰ ਹੱਕ ਬਣਦਾ ਹੈ, ਸਾਡਾ ਕੋਈ ਹੱਕ ਨਹੀਂ ਬਣਦਾ।
ਹੂੰ ਜੀ ਹੂੰ
ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਉੱਥੋਂ ਚਾਲੇ ਪਾਏ, ਇੱਥੇ ਆਪਣੇ ਜੱਦੀ ਨਗਰ Basarke Gillan, ਜਿਹੜਾ ਉਹਨਾਂ ਦਾ ਆਪਣਾ ਜੱਦੀ ਨਗਰ ਸੀ, ਗੋਇੰਦਵਾਲ ਸਾਹਿਬ ਦੀ ਧਰਤੀ ਤੇ ਚਾਲੇ ਪਾ ਕੇ ਇੱਥੇ ਆ ਗਏ।
ਹੂੰ ਜੀ ਹੂੰ
ਇਹ ਪਿੰਡ ਦੇ ਬਾਹਰ-ਬਾਹਰ ਇੱਕ ਕੱਚਾ ਕੋਠਾ ਸੀ, ਕੱਚਾ ਕੋਠਾ ਸੀ, ਖੇਤਾਂ 'ਚ ਬਣਿਆ ਹੋਇਆ, ਕੱਚੀਆਂ ਇੱਟਾਂ ਦਾ, ਮਿੱਟੀ ਦੀਆਂ ਕੱਚੀਆਂ ਇੱਟਾਂ ਦਾ ਇੱਕ ਬਣਿਆ ਕੱਚਾ ਕੋਠਾ ਸੀ।
ਹੂੰ ਜੀ ਹੂੰ ਹੂੰ ਜੀ
ਅੰਦਰ ਆ ਕੇ ਬੈਠ ਗਏ, ਪਰ ਤਪ ਕਰਨ ਬੈਠਣ ਤੋਂ ਪਹਿਲਾਂ ਦਰਵਾਜ਼ੇ ਉੱਪਰ ਸਤਿਗੁਰਾਂ ਨੇ ਬਚਨ ਲਿਖਤੇ, ਜਿਹੜਾ ਦਰਵਾਜ਼ਾ ਖੋਲ ਕੇ ਅੰਦਰ ਆਊਗਾ ਨਾ ਉਹ ਸਾਡਾ ਸਿੱਖ ਨਹੀਂ ਹੋਏਗਾ, ਭਾਵ ਦਰਵਾਜ਼ਾ ਖੋਲ ਕੇ ਸਾਡੇ ਮੱਥੇ ਕੋਈ ਨਾ ਲੱਗੇ।
ਹੂੰ ਹੂੰ ਜੀ ਹੂੰ
ਕਥਾਵਾਚਕ ਵੱਖ-ਵੱਖ ਤਰਕਾਂ ਭਾਰ ਆਪਣੇ ਅਨੁਸਾਰ ਸਮਝਾਉਂਦੇ ਨੇ, ਵੱਖ-ਵੱਖ ਵਿਧੀਆਂ ਤੇ ਵੱਖ-ਵੱਖ ਸਤਰਾਂ ਰਾਹੀਂ ਕਥਾਵਾਚਕ ਸਮਝਾਉਂਦੇ ਨੇ।
ਜੀ। ਪਰ ਖਾਲਸਾ ਜੀ, ਇੱਥੇ ਇਹ ਗੁਰੂ ਸਾਹਿਬ ਨੇ ਸ਼ਬਦ ਲਿਖੇ ਕਿਉਂ ਸੀਗੇ ਵੀ ਉਹ ਸਿੱਖ ਗੁਰੂ ਦਾ ਸਿੱਖ ਨਹੀਂ ਹੋਵੇਗਾ ਜੇਕਰ ਕੋਈ ਤਖਤ ਆ ਕੇ ਜਾਂ ਕੋਈ ਬਾਹਰ ਆ ਕੇ ਖੋਲੇਗਾ?
ਲੇਖੇ ਕਿਉਂਕਿ ਤਕਰੀਬਨ ਸਤਿਗੁਰਾਂ ਨੂੰ ਕੋਈ ਨਾਰਾਜ਼ਗੀ ਨਹੀਂ ਸੀ, ਕਿਉਂਕਿ ਜਿਹੜੇ ਸਤਿਗੁਰਾਂ ਨੇ ਆਪਣੇ ਦਸ ਪਾਤਸ਼ਾਹੀ ਤੱਕ ਆਪਾਂ ਵੇਖ ਸਕਦੇ ਹਾਂ, ਤਕਰੀਬਨ ਨੌਵੀਂ ਪਾਤਸ਼ਾਹੀ ਤੱਕ ਵੈਰ ਵਿਰੋਧ ਈਰਖਾ ਦਵੈਤ ਤੋਂ ਹਮੇਸ਼ਾ ਸਤਿਗੁਰੂ ਉਹ ਦੂਰ ਰਹੇ ਨੇ।
ਜੀ ਹੂੰ ਹੂੰ ਜੀ
ਉਹਨਾਂ ਨੇ ਆਪਣੇ ਆਪ ਨੂੰ ਨਿੰਦਕ ਕਲੇਸ਼ ਤੇ ਜਿਹੜੀ ਇਹ ਕਰੜੀ ਘੜੀ ਇਹਦੇ ਤੋਂ ਦੂਰ ਕੀਤਾ ਹੈ।
ਹੂੰ ਜੀ ਹੂੰ
ਉਹ ਇਸ ਵੈਰ ਵਿਰੋਧ ਤੇ ਈਰਖਾ ਤੋਂ ਦੂਰ ਰਹੇ ਨੇ।
ਜੀ
ਇਸ ਕਰਕੇ ਸਤਿਗੁਰਾਂ ਨੇ ਉੱਥੋਂ ਆ ਜਾਣਾ ਸਹੀ ਸਮਝਿਆ ਤੇ ਸੰਗਤ ਨੂੰ ਇਹ ਉਪਦੇਸ਼ ਦਿੱਤਾ ਕਿ ਬਾਬਾ ਦਾਤੂ ਜੀ ਅਸਲ ਹੱਕਦਾਰ ਨੇ, ਇਹਨਾਂ ਦਾ ਸੰਪਤੀ ਉੱਪਰ, ਜਾਇਦਾਦ ਉੱਪਰ, ਭਾਵ ਗੁਰਤਾ ਗੱਦੀ ਉੱਪਰ ਹੱਕ ਬਣਦਾ ਹੈ, ਸਾਡਾ ਕੋਈ ਹੱਕ ਨਹੀਂ ਬਣਦਾ।
ਹੂੰ ਜੀ ਹੂੰ ਹੂੰ
ਗੁਰੂ ਸਾਹਿਬ ਨੂੰ ਕਿਸੇ ਪ੍ਰਤੀ ਕੋਈ ਈਰਸਾ ਜਾਂ ਰੋਸਾ ਜਾਂ ਕੋਈ ਦੁੱਖ ਨਹੀਂ ਸੀ, ਕਿਉਂਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਚਾਲੇ ਪਾਉਣ ਸਮੇਤ ਸੰਗਤ ਨੂੰ ਇਹ ਬਚਨ ਕੀਤਾ ਕਿ ਸਾਡੇ ਮਨ 'ਚ ਬਾਬਾ ਦਾਤੂ ਜੀ ਦਾ ਲੱਤ ਮਾਰੀ ਦਾ ਕੋਈ ਦੁੱਖ ਜਾਂ ਰੋਸਾ, ਕੋਈ ਗੁੱਸਾ ਕੋਈ ਨਹੀਂ ਹੈ।
ਹੂੰ ਜੀ ਹੂੰ ਹੂੰ
ਇਹ ਸੱਚੇ ਨੇ, ਇਹਨਾਂ ਦਾ ਹੱਕ ਬਣਦਾ ਹੈ ਸੰਸਾਰਕ ਰੀਤਾਂ ਰਿਵਾਜਾਂ ਅਨੁਸਾਰ।
ਜੀ
ਇਹ ਬਾਪ ਦੀ ਇਹਨਾਂ ਦੀ ਦੀ ਭਾਵ ਇੱਕ ਬਾਪ ਦੀ ਜਿੰਨੀ ਜਾਇਦਾਦ ਹੈ ਉਹਦੇ ਉੱਪਰ ਉਹਦੇ ਪੁੱਤਰ ਦਾ ਹੱਕ ਬਣਦਾ ਹੈ। ਇਹ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਵੱਡੇ ਪੁੱਤਰ ਨੇ।
ਜੀ
ਗੁਰੂ ਅਮਰਦਾਸ ਪਾਤਸ਼ਾਹ ਜੀ ਤਾਂ ਕਰਕੇ ਫਿਰ ਇੱਥੇ ਆਏ ਤੇ ਦਰਵਾਜ਼ੇ ਉੱਪਰ ਉਹਨਾਂ ਨੇ ਬਚਨ ਲਿਖੇ।
ਜੀ ਹੂੰ ਜੀ
ਜਦੋਂ ਉਹਨਾਂ ਨੇ ਦਰਵਾਜ਼ੇ ਉੱਪਰ ਬਚਨ ਲਿਖ ਕੇ ਦਰਵਾਜ਼ਾ ਅੰਦਰੋਂ ਬੰਦ ਕਰਕੇ ਤੇ ਆਪ ਗੁਰੂ ਭਗਤੀ ਭਾਵ ਜਪ ਤਪ ਵਿੱਚ ਲੀਨ ਹੋ ਕੇ ਬੈਠ ਗਏ।
ਹੂੰ ਜੀ
ਜਦੋਂ ਗੁਰੂ ਅਮਰਦਾਸ ਪਾਤਸ਼ਾਹ ਜੀ ਭਗਤੀ ਵਿੱਚ ਲੀਨ ਹੋ ਕੇ ਬੈਠ ਗਏ ਨਾ, ਤੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਦੂਰ ਦਰਾਡੇ ਤੋਂ ਸੰਗਤਾਂ ਆਉਂਦੀਆਂ ਸੀ ਦਰਸ਼ਨ ਕਰਨ ਤੀਸਰੇ ਪਾਤਸ਼ਾਹ ਜੀ ਦੇ।
ਹੂੰ ਹੂੰ ਜੀ
ਉੱਥੇ ਜਦੋਂ ਸੰਗਤਾਂ ਨੂੰ ਦਰਸ਼ਨ ਨਾ ਨਾ ਹੋਏ, ਸੰਗਤਾਂ ਚੱਲ ਕੇ ਬਾਬਾ ਬੁੱਢਾ ਜੀ ਕੋਲ ਗਈਆਂ, ਕਿਉਂਕਿ ਸੰਗਤ ਜੀ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਉਹਨਾਂ ਦੀ ਲੰਮੇਰੀ ਉਮਰ ਸੀ, ਇੱਕ ਸੌ ਚੌਵੀ ਸਾਲ ਦੀ ਬਾਬਾ ਬੁੱਢਾ ਜੀ ਦੀ ਉਮਰ ਹੋਈ ਹੈ ਉਸ ਟਾਈਮ ਦੇ ਵਿੱਚ, ਕਿਉਂਕਿ ਬਾਬਾ ਬੁੱਢਾ ਜੀ ਦੀ ਜਿਹੜੀ ਤਕਰੀਬਨ ਟੋਟਲ ਕੁੱਲ ਉਮਰ ਆਪਾਂ ਕਹਿ ਦਿੰਦੇ ਹਾਂ ਇੱਕ ਸੌ ਚੌਵੀ ਸਾਲ ਦੀ ਸੀ।
ਹੂੰ ਜੀ ਉਸ ਟਾਈਮ ਦੇ ਵਿੱਚ ਜੀ ਬੋਲੋ ਜੀ।
ਉਸ ਸਮੇਂ ਵੀ ਬਾਬਾ ਬੁੱਢਾ ਜੀ ਲੰਬੇਰੇ ਸਨ, ਵੱਡੀ ਉਮਰ ਦੇ ਸਨ, ਕਿਉਂਕਿ ਦੂਸਰੇ ਪਾਤਸ਼ਾਹ ਤੇ ਤੀਸਰੇ ਪਾਤਸ਼ਾਹ ਜੀ ਨੇ ਜਿਹੜੀ ਗੁਰਤਾ ਗੱਦੀ ਉੱਪਰ ਤਿਲਕ ਦੀ ਰਸਮ ਹੈ ਉਹ ਬਾਬਾ ਬੁੱਢਾ ਜੀ ਨੇ ਆਪਣੇ ਹੱਥਾਂ ਕਰ ਕਮਲਾਂ ਦੇ ਨਾਲ ਅਦਾ ਕੀਤੀ ਸੀ।
ਹੂੰ ਹੂੰ ਜੀ ਜੀ
ਉਦਾਂ ਛੇਵੀਂ ਪਾਤਸ਼ਾਹੀ ਤੱਕ ਬਾਬਾ ਬੁੱਢਾ ਜੀ ਨੇ ਉਹ ਤਿਲਕ ਦੀ ਰਸਮ ਜਿਹੜੀ ਅਦਾ ਕਰਨੀ ਕੀਤੀ। ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪਹਿਲੇ ਗ੍ਰੰਥੀ ਹੋਏ ਨੇ ਬਾਬਾ ਬੁੱਢਾ ਜੀ।
ਹੂੰ ਜੀ।
ਤੇ ਮਾਤਾ ਗੰਗਾ ਜੀ ਨੂੰ ਜਿਹੜਾ ਉਹਨਾਂ ਨੇ ਇੱਕ ਅਲੌਕਿਕ ਤਰੀਕੇ ਦੁਆਰਾ ਜਿਹੜਾ ਵਰ ਦਿੱਤਾ, ਉਸ ਵਰ ਦੇ ਨਾਲ ਵੀ ਬਾਬਾ ਬੁੱਢਾ ਜੀ ਨੂੰ ਜਾਣਿਆ ਜਾਂਦਾ, ਜਿਸ ਤਰ੍ਹਾਂ ਉਹਨਾਂ ਨੇ ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਜੀ ਨੂੰ ਕਿਹਾ ਜਾਂਦਾ ਹੈ, ਕਿਉਂਕਿ ਮਾਤਾ ਗੰਗਾ ਜੀ ਨੂੰ ਉਹਨਾਂ ਨੇ ਵਰ ਦਿੱਤਾ ਸੀ।
ਹੂੰ ਹੂੰ ਜੀ ਬਿਲਕੁਲ। ਹੂੰ
ਉਸ ਵਰ ਕਰਕੇ ਵੀ ਉਹਨਾਂ ਨੂੰ ਇੱਕ ਪ੍ਰਸਿੱਧੀ ਜਿਹੜੀ ਉਹ ਹਾਸਲ ਹੋਈ ਹੈ।
ਜੀ।
ਜਦੋਂ ਬਾਬਾ ਬੁੱਢਾ ਜੀ ਨੂੰ ਸੰਗਤ ਨੇ ਜਾ ਕੇ ਪੁੱਛਿਆ ਨਾ ਕਿ ਸਾਨੂੰ ਤੀਸਰੇ ਪਾਤਸ਼ਾਹ ਜੀ ਦੇ ਦਰਸ਼ਨ ਨਹੀਂ ਹੋ ਰਹੇ, ਤੇ ਬਾਬਾ ਬੁੱਢਾ ਜੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਗਏ।
ਹੂੰ ਹੂੰ ਜੀ।
ਉੱਥੇ ਘੋੜੀ ਸੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਇੱਕ।
ਜੀ।
ਬਾਬਾ ਬੁੱਢਾ ਜੀ ਨੇ ਸੰਗਤ ਨੂੰ ਕਿਹਾ ਕਿ ਇਹ ਘੋੜੀ ਨੂੰ ਅੱਗੇ ਲਾ ਦਿਓ, ਪਿੱਛੇ ਸੰਗਤ ਆਪਣਾ ਰੱਬ ਰੱਬ ਕਰਦੀ ਜਾਵੇ, ਜਿੱਥੇ ਜਾ ਕੇ ਘੋੜੀ ਰੁਕੇਗੀ ਨਾ ਤੀਸਰੇ ਪਾਤਸ਼ਾਹ ਜੀ ਦੇ ਦਰਸ਼ਨ ਤੁਹਾਨੂੰ ਉੱਥੇ ਹੋ ਜਾਣਗੇ।
ਹੂੰ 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 ਖਾਲਸਾ ਜੀ, ਇਤਿਹਾਸ ਵਿੱਚ ਘੋੜੀ ਇਸੇ ਸਥਾਨ ਤੇ ਆ ਕੇ ਰੁਕੀ ਸੀਗੀ ਸਭ ਤੋਂ ਪਹਿਲਾਂ।
ਹਾਂਜੀ, ਘੋੜੀ ਨੂੰ ਜਦੋਂ ਗੋਇੰਦਵਾਲ ਸਾਹਿਬ ਦੀ ਧਰਤੀ ਤੋਂ ਤੋਰਿਆ ਗਿਆ ਨਾ, ਤੇ ਘੋੜੀ ਟੇਢੇ ਮੇਢੇ ਰਸਤੇ ਤਾਂ ਨਹੀਂ ਹੁੰਦੀ ਹੈ, ਕਿਉਂਕਿ ਤਕਰੀਬਨ ਜੰਗਲ ਸਨ ਉਸ ਸਮੇਂ, ਦਰਖਤ ਸਨ।
ਹੂੰ ਜੀ। ਹੂੰ
ਉਹਨਾਂ ਕਦਮਾਂ ਦੇ ਉੱਤੇ ਚੱਲ ਕੇ ਇੱਥੇ ਆ ਗਈ, ਪਿੰਡ ਦੇ ਬਾਹਰ-ਬਾਹਰ ਕੱਚੇ ਕੋਠੇ ਦੇ ਅੱਗੇ ਆ ਕੇ ਖਲੋ ਗਈ।
ਜੀ।
ਪਿੱਛੇ ਸੰਗਤ ਆਪਣਾ ਰੱਬ ਰੱਬ ਕਰਦੀ ਆ ਰਹੀ ਸੀ। ਜਿਨ੍ਹਾਂ ਕਦਮਾਂ ਤੇ ਘੋੜੀ ਦੇ ਭਾਵ ਮਾਲਕ ਗੁਰੂ ਅਮਰਦਾਸ ਪਾਤਸ਼ਾਹ ਜੀ ਆਏ ਸਨ, ਜਦੋਂ ਘੋੜੀ ਪਿੰਡ ਦੇ ਬਾਹਰ-ਬਾਹਰ ਇਸ ਕੱਚੇ ਕੋਠੇ ਦੇ ਅੱਗੇ ਆ ਕੇ ਖਲੋ ਗਈ ਨਾ, ਸੰਗਤ ਨੇ ਦਰਵਾਜ਼ੇ ਉੱਪਰ ਲਿਖੇ ਬਚਨ ਪੜ੍ਹੇ ਤੇ ਕਿਸੇ ਦੀ ਹਿੰਮਤ ਨਾ ਹੋਈ ਦਰਵਾਜ਼ਾ ਖੋਲ੍ਹਣ ਦੀ।
ਹੂੰ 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 ਜੀ।
ਸੰਗਤਾਂ ਬਾਹਰੋਂ ਦਰਸ਼ਨ ਕਰਕੇ ਮੁੜਦੀਆਂ ਗਈਆਂ, ਕਿਉਂਕਿ ਸਤਿਗੁਰਾਂ ਦੇ ਬਚਨ ਉੱਪਰ ਲਿਖੇ ਹੋਏ ਸਨ।
ਹੂੰ ਹੂੰ
ਜਦੋਂ ਸੰਗਤਾਂ ਬਾਹਰੋਂ ਦਰਸ਼ਨ ਕਰਕੇ ਮੁੜਦੀਆਂ ਗਈਆਂ, ਕੁਝ ਸੰਗਤਾਂ ਨੇ ਫਿਰ ਬਾਬਾ ਬੁੱਢਾ ਜੀ ਕੋਲ ਜਾਣਾ ਠੀਕ ਸਮਝਿਆ।
ਜੀ। ਹੂੰ
ਜਦੋਂ ਬਾਬਾ ਬੁੱਢਾ ਜੀ ਨੂੰ ਸਾਰਾ ਵਾਕਿਆ ਭਾਵ ਜਾ ਕੇ ਸਭ ਕੁਝ ਬਿਆਨ ਕਰਕੇ ਇਹ ਦੱਸਿਆ ਕਿ ਕਿਸ ਤਰ੍ਹਾਂ ਦਰਵਾਜ਼ੇ ਉੱਪਰ ਬਚਨ ਲਿਖੇ ਹੋਏ ਨੇ, ਬਾਬਾ ਬੁੱਢਾ ਜੀ ਸੰਗਤ ਦੇ ਵਾਰ-ਵਾਰ ਬੇਨਤੀ ਕਰਨ ਤੇ ਇੱਥੇ ਆਏ।
ਜੀ।
ਤੇ ਬਾਬਾ ਬੁੱਢਾ ਜੀ ਨੇ ਜਦੋਂ ਇੱਥੇ ਆ ਕੇ ਦਰਵਾਜ਼ੇ ਉੱਪਰ ਲਿਖੇ ਬਚਨ ਪੜ੍ਹੇ ਤੇ ਬਾਬਾ ਬੁੱਢਾ ਜੀ ਨੇ ਵੀ ਸੰਗਤ ਨੂੰ ਇਨਕਾਰ ਕਰ ਦਿੱਤਾ ਕਿ ਅਸੀਂ ਵੀ ਦਰਵਾਜ਼ਾ ਨਹੀਂ ਖੋਲ ਸਕਦੇ, ਕਿਉਂਕਿ ਸਤਿਗੁਰਾਂ ਦੇ ਬਚਨ ਉੱਪਰ ਲਿਖੇ ਹੋਏ ਨੇ ਕਿ ਜਿਹੜਾ ਦਰਵਾਜ਼ਾ ਖੋਲ ਕੇ ਅੰਦਰ ਉਹ ਸਾਡਾ ਸਿੱਖ ਨਹੀਂ ਹੋਏਗਾ, ਦਰਵਾਜ਼ਾ ਖੋਲ ਕੇ ਸਾਡੇ ਮੱਥੇ ਕੋਈ ਨਾ ਲੱਗੇ।
ਹੂੰ ਹੂੰ ਜੀ। ਹੂੰ ਹੂੰ ਜੀ।
ਪਰ ਜਦੋਂ ਸੰਗਤ ਨੇ ਵਾਰ-ਵਾਰ ਬੇਨਤੀ ਕੀਤੀ ਬਾਬਾ ਬੁੱਢਾ ਜੀ ਨੂੰ ਕਿ ਤੁਸੀਂ ਬ੍ਰਹਮ ਗਿਆਨੀ ਹੋ, ਵਡੇਰੇ ਹੋ, ਤੁਸੀਂ ਦਰਵਾਜ਼ਾ ਖੋਲ੍ਹਣਾ ਕਰੋ, ਉਸ ਸਮੇਂ ਫਿਰ ਗੁਰੂ ਅਮਰਦਾਸ ਗੁਰੂ ਬਾਬਾ ਬੁੱਢਾ ਜੀ ਨੇ ਸੰਗਤ ਦਾ ਬਚਨ ਮੰਨਿਆ।
ਹੂੰ ਹੂੰ ਜੀ।
ਕੱਚੇ ਕੋਠੇ ਦੇ ਮਗਰ ਜਾ ਕੇ ਪਿੱਛੇ ਖੇਤੀ ਕਰ ਰਹੇ ਕਿਸਾਨਾਂ ਕੋਲ ਇੱਕ ਔਜ਼ਾਰ ਲੈ ਕੇ ਕੰਧ ਨੂੰ ਤੋੜਨਾ ਕੀਤਾ।
ਹੂੰ ਹੂੰ
ਜਦੋਂ ਇੱਕ ਕਮਰੇ ਦੀ ਆਪਾਂ ਪਿਛਲੀ ਕੰਧ ਨੂੰ ਸੰਗਤ ਜੀ ਤੋੜ ਦਿੰਦੇ ਆ ਨਾ, ਇੱਕ ਗੋਲ ਅਦਾਰਾ ਬਣਿਆ ਕੰਧ ਟੁੱਟਣ ਦੇ ਨਾਲ।
ਜੀ ਬਿਲਕੁਲ। ਹੂੰ
ਉਸੇ ਗੋਲ ਅਦਾਰੇ ਨੂੰ ਸੰਨ੍ਹ ਦਾ ਨਾਮ ਦਿੱਤਾ ਗਿਆ।
ਹੂੰ
ਉਸੇ ਸੰਨ੍ਹ ਚੋਂ ਲੰਘ ਕੇ ਬਾਬਾ ਬੁੱਢਾ ਜੀ ਅੰਦਰ ਗਏ, ਕੁਝ ਸੰਗਤਾਂ ਨਾਲ ਅੰਦਰ ਗਈਆਂ।
ਜੀ।
ਜਦੋਂ ਬਾਬਾ ਬੁੱਢਾ ਜੀ ਨੇ ਨਮਸਕਾਰ ਕੀਤੀ, ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਆਵਾਜ਼ ਤੋਂ ਪਤਾ ਚੱਲ ਗਿਆ ਕਿ ਬਾਬਾ ਬੁੱਢਾ ਜੀ ਸਾਹਮਣੇ ਆ ਕੇ ਖਲੋ ਗਏ ਨੇ।
ਹੂੰ ਜੀ।
ਪਰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਨੇਤਰ ਖੋਲ੍ਹਣ ਸਾਰ ਪਹਿਲਾਂ ਦਰਵਾਜ਼ੇ ਵੱਲ ਵੇਖਿਆ, ਕਿਤੇ ਬਾਬਾ ਬੁੱਢਾ ਜੀ ਦਰਵਾਜ਼ਾ ਖੋਲ੍ਹ ਕੇ ਅੰਦਰ ਤਾਂ ਨਹੀਂ ਆ ਗਏ।
ਹੂੰ ਹੂੰ।
ਜਦੋਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਆਪਣੇ ਨੇਤਰ ਖੋਲੇ ਨਾ, ਤੇ ਬਾਬਾ ਬੁੱਢਾ ਜੀ ਨੇ ਨਮਸਕਾਰ ਕਰਕੇ ਕਿਹਾ, ਪਾਤਸ਼ਾਹ ਆਪ ਜੀ ਦਾ ਬਚਨ ਅਟੱਲ ਹੈ, ਅਸੀਂ ਦਰਵਾਜ਼ਾ ਖੋਲ ਕੇ ਅੰਦਰ ਨਹੀਂ ਆਏ, ਪਿੱਛੋਂ ਦੀ ਕਮਰੇ ਨੂੰ ਸੰਧ ਲਾ ਕੇ ਸੰਗਤ ਨੂੰ ਆਪਦੇ ਦਰਸ਼ਨ ਕਰਾਏ ਨੇ, ਆਪ ਆਪਣੇ ਹੱਥਾਂ ਨਾਲ ਚੱਲ ਕਰਕੇ ਦਰਵਾਜ਼ਾ ਖੋਲਣਾ ਕਰੋ ਤੇ ਬਾਹਰ ਖੜੀ ਸੰਗਤ ਨੂੰ ਦਰਸ਼ਨ ਦੇਣੇ ਕਰੋ।
ਹੂੰ ਜੀ। ਹੂੰ ਜੀ।
ਜਦੋਂ ਫਿਰ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਇਹ ਸਾਰਾ ਵਾਕਿਆ ਸੰਗਤ ਨੇ ਸੁਣਾਇਆ ਕਿ ਕਿਸ ਤਰ੍ਹਾਂ ਬਾਬਾ ਬੁੱਢਾ ਜੀ ਨੇ ਇੱਕ ਜਨਮ ਦੁਆਰਾ, ਕਿਉਂਕਿ ਬਾਬਾ ਬੁੱਢਾ ਜੀ ਉਦਾਂ ਵੀ ਸੰਗਤ ਨੂੰ ਕਹਿ ਸਕਦੇ ਸਨ ਕਿ ਤੀਸਰੇ ਪਾਤਸ਼ਾਹ ਜੀ ਦੇ ਜਨਮ ਸਥਾਨ ਚੱਲ ਜਾਓ, ਤੁਹਾਨੂੰ ਉੱਥੇ ਉਹਨਾਂ ਦੇ ਦਰਸ਼ਨ ਹੋ ਜਾਣਗੇ, ਪਰ ਇੱਕ ਜਾਨਵਰ ਦੀ ਆਪਣੇ ਮਾਲਕ ਪ੍ਰਤੀ ਵਫਾਦਾਰੀ ਨੂੰ ਵੀ ਪੇਸ਼ ਕੀਤਾ ਬਾਬਾ ਬੁੱਢਾ ਜੀ ਨੇ ਕਿ ਕਿਸ ਤਰ੍ਹਾਂ ਇੱਕ ਸਿਆਣਾ ਜਾਨਵਰ ਸੀ, ਉਹਨਾਂ ਕਦਮਾਂ ਤੇ ਚੱਲ ਕੇ ਉੱਥੇ ਆ ਗਿਆ ਜਿੱਥੇ ਉਹਨਾਂ ਦੇ ਮਾਲਕ ਭਾਵ ਗੁਰੂ ਅਮਰਦਾਸ ਪਾਤਸ਼ਾਹ ਜੀ ਆਏ ਸਨ।
ਹੂੰ ਜੀ। ਹੂੰ ਜੀ ਬਿਲਕੁਲ। ਹੂੰ ਜੀ।
ਜਦੋਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਇਹ ਸਾਰਾ ਵਾਕਿਆ ਸੁਣਾਇਆ, ਸੰਗਤ ਨੇ ਬਿਆਨ ਕੀਤਾ ਕਿ ਕਿਸ ਤਰ੍ਹਾਂ ਬਾਬਾ ਬੁੱਢਾ ਜੀ ਨੇ ਆਪਦੇ ਦਰਸ਼ਨ ਕਰਾਏ ਨੇ, ਉਸ ਸਮੇਂ ਫਿਰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਖੁਸ਼ ਹੋ ਕੇ ਬਾਬਾ ਬੁੱਢਾ ਜੀ ਨੂੰ ਇੱਕ ਵਰ ਦਿੱਤਾ ਕਿ ਕੋਈ ਵੀ ਬੱਚਾ, ਬੁੱਢਾ, ਬਜ਼ੁਰਗ, ਭਾਵ ਕੋਈ ਰੋਗੀ ਵੀ ਇੱਕ ਮਨ ਦੇ ਨਾਲ ਸੱਚੀ ਸੁੱਚੀ ਨੀਤ ਦੇ ਨਾਲ, ਭਾਵ ਅੱਜ ਆਪਾਂ ਕਹਿ ਸਕਦੇ ਹਾਂ ਜਿਹੜਾ ਵੀ ਜੁਗੋ ਜੁਗ ਅਟੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਇੱਕ ਮਨ ਕਰਕੇ ਸੱਚੀ ਨੀਤ ਦੇ ਨਾਲ ਇੱਕ ਮਨ ਕਰਕੇ ਉਸ ਗੁਰੂ ਸਾਹਿਬਾਨ ਨੂੰ ਧਿਆ ਕੇ ਤੇ ਇਸ ਸੰਨ ਚੋਂ ਲੰਘ ਕੇ ਦਰਸ਼ਨ ਕਰੂਗਾ ਨਾ, ਉਹਦੀ ਚੁਰਾਸੀ ਦੀ ਚੁਰਾਸੀ ਲੱਖ ਜੂਨ ਕੱਟ ਦਿੱਤੀ ਜਾਊਗੀ।
ਹੂੰ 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 ਜੀ। ਹੂੰ ਹੂੰ
ਭਾਵ ਉਹਨੂੰ ਜੂਨਾਂ ਦੇ ਗੇੜ ਤੋਂ ਮੁਕਤ ਕਰਕੇ ਗੁਰੂ ਚਰਨਾਂ ਦੇ ਨਾਲ ਜੋੜ ਲਿਆ ਜਾਊਗਾ, ਉਹਦਾ ਅੱਗਾ ਭਾਵ ਸਾਰਾ ਸਵਾ ਕਰਕੇ ਉਹਨੂੰ ਗੁਰੂ ਦੇ ਚਰਨਾਂ ਦੇ ਵਿੱਚ ਰੱਖਿਆ ਜਾਵੇਗਾ।
ਹੂੰ ਜੀ।
ਤੇ ਉਹ ਬਾਬਾ ਬੁੱਢਾ ਜੀ ਦੀ ਲਾਈ ਹੋਈ ਸੰਨ ਕਰਕੇ ਗੁਰਦੁਆਰਾ ਸਾਹਿਬ ਨੂੰ ਇਤਿਹਾਸ ਦੇ ਵਿੱਚ gurdwara sanh sahib ਦੇ ਨਾਂ ਨਾਲ ਜਾਣਿਆ ਜਾਂਦਾ ਹੈ।
ਹੂੰ ਜੀ। ਖਾਲਸਾ ਜੀ, ਤੁਸੀਂ ਗੁਰੂ ਪਾਤਸ਼ਾਹ ਅਮਰਦਾਸ ਜੀ ਦੀ ਜਿਹੜੀ ਉਦਾਹਰਨ ਦਿੱਤੀ ਹੈ ਕਿ ਬਾਰਾਂ ਸਾਲ ਉਹਨਾਂ ਨੇ ਲੰਮੀ ਸੇਵਾ ਕੀਤੀ, ਫਿਰ ਵੀ ਉਹਨਾਂ ਨੇ ਕਿਹਾ ਸੀ ਕਿ ਇਹ ਕੁਛ ਵੀ ਨਹੀਂ, ਤੁਸ ਮਾਤਰਾ।
ਤਾਂ ਕਰਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਲਗਾਤਾਰ ਬਾਰਾਂ ਸਾਲ ਸੇਵਾ ਕੀਤੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਤੇ ਨਿਮਰਤਾ ਕਰਕੇ ਇੱਕ ਮਨ ਕਰਕੇ ਉਸ ਗੁਰੂ ਮਹਾਰਾਜ ਨੂੰ ਧਿਆ ਕੇ ਸੇਵਾ ਕੀਤੀ।
ਹੂੰ ਹੂੰ ਜੀ।
ਉਹਨਾਂ ਦੀ ਗੁਰੂ ਘਰ ਪ੍ਰਤੀ ਪਿਆਰ ਭਾਵ ਉਹਨਾਂ ਦੀ ਭਾਵਨਾ ਜਿਹੜੀ ਸਦਭਾਵਨਾ ਸੀ, ਉਹ ਵੇਖ ਕਰਕੇ ਭਾਵ ਉਹਨਾਂ ਦੀ ਆਪਾਂ ਸ਼ਲਾਘਾ ਜਾਂ ਪ੍ਰਸ਼ੰਸਾ ਕਹਿ ਸਕਦੇ ਹਾਂ।
ਹੂੰ
ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਉਹਨਾਂ ਨੂੰ ਬਾਰਾਂ ਵਾਰਾਂ ਦੀ ਪ੍ਰਾਪਤੀ ਕਰਵਾਈ।
ਜੀ ਜੀ। ਅੱਜ ਵੀ ਹੂੰ
ਸਿੱਖ ਸੰਗਤਾਂ ਅਰਦਾਸ ਚ ਸਵੇਰੇ ਸ਼ਾਮ ਆਪਾਂ ਜ਼ਿਕਰ ਕਰਦੇ ਹਾਂ, ਇਹ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਨ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ। ਇਹ ਕੁਝ ਵਰ ਨੇ ਜਿਹੜੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਪ੍ਰਾਪਤ ਹੋਏ ਨੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਪਾਸੋਂ।
ਜੀ
ਉਹ ਬਾਰਾਂ ਦੇ ਬਾਰਾਂ ਵਾਰ ਅੰਦਰ ਜਦੋਂ ਆਪਾਂ ਦਰਸ਼ਨ ਕਰਦੇ ਹਾਂ, ਸੱਜੇ ਬੰਨੇ ਕੰਧ ਦੇ ਉੱਪਰ ਤਸਵੀਰ ਲੱਗੀ ਹੋਈ ਹੈ, ਉਹ ਬਾਰਾਂ ਦੇ ਬਾਰਾਂ ਵਾਰ ਉਸ ਤਸਵੀਰ ਉੱਪਰ ਲਿਖੇ ਹੋਏ ਨੇ ਸੰਗਤ ਜੀ।
ਜੀ ਹੂੰ ਜੀ। ਖਾਲਸਾ ਜੀ, ਜਿਹੜੇ ਦੁਨਿਆਵੀ ਲੋਕ ਹੈਗੇ ਆ, ਥਿੜਕੇ ਹੋਏ ਆ, ਅਸਲ ਮੂਲ ਤੋਂ ਭਟਕੇ ਹੋਏ ਆ, ਔਰ ਗੁਰਬਾਣੀ ਦੇ ਨਾਲ ਨਾਲ ਲੜ ਲੱਗ ਕੇ ਹੀ ਜਿਹੜਾ ਉਹ ਜੀਵਨ ਸਫਲਾ ਹੋਣਾ ਔਰ ਜੂਨ ਆ ਜਾਂ ਚੁਰਾਸੀ ਲੱਖ ਜੂਨ ਸੁਧਰਨੀ ਆ। ਜਿਵੇਂ ਅੱਜ ਬਹੁਤ ਸਾਰੇ ਹਾਲਾਤ ਜਿਹੜੇ ਉਹ ਦੁਨੀਆ ਦੇ ਵਿੱਚ ਬਣੇ ਹੋਏ ਆ, ਤਾਂ ਹੀ ਆ ਕਿ ਲੋਕ ਗੁਰੂ ਤੋਂ ਬੇਮੁਖ ਹੁੰਦੇ ਜਾ ਰਹੇ। ਹਾਲਾਂਕਿ ਚੰਗੇ ਸੰਕੇਤ ਹੈ ਕਿ ਹੁਣ ਲੋਕਾਂ ਨੇ ਵਾਪਸੀ ਕੀਤੀ ਹੈ।
ਹਾਂਜੀ, ਹੁਣ ਲੋਕਾਂ ਨੇ ਵਾਪਸੀ ਕੀਤੀ ਹੈ ਕਿਉਂਕਿ ਲੋਕ ਸੋਸ਼ਲ ਮੀਡੀਆ ਰਾਹੀਂ ਇਤਿਹਾਸ ਤੋਂ ਜਾਣੂ ਹੋ ਰਹੇ ਆ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ।
ਜੀ। ਹੂੰ
ਜੋ ਕੁਝ ਵੀ ਆਪਾਂ ਸੰਗਤ ਨੂੰ ਦੱਸਾਂਗੇ, ਸੱਚਾਈ ਬਿਆਨ ਕਰਾਂਗੇ, ਆਪਣਾ ਧਰਮ ਜੋ ਵੀ ਆਪਣੇ ਧਰਮ 'ਚ ਗੁਰੂ ਸਾਹਿਬਾਨ ਦੀ ਸਿੱਖਿਆ ਹੈ ਉਹ ਆਪਾਂ ਸੋਸ਼ਲ ਮੀਡੀਆ ਰਾਹੀਂ ਲੋਕਾਂ ਕੋ, ਬੱਚਿਆਂ ਕੋ ਪਹੁੰਚਾਵਾਂਗੇ ਵੱਧ ਤੋਂ ਵੱਧ ਜਿੰਨੀ ਵੀ ਆਪ ਨੂੰ ਹੋ ਸਕੇ, ਕਿਉਂਕਿ ਤਾਂ ਕਰਕੇ ਹੀ ਬੱਚਿਆਂ ਦੇ ਇੱਕ ਮਨ 'ਚ ਚਾਅ ਪੈਦਾ ਹੁੰਦਾ ਹੈ ਕਿ ਅਸੀਂ ਉਹਨਾਂ ਸਥਾਨਾਂ ਦੇ ਦਰਸ਼ਨ ਕਰੀਏ ਜਿਹੜੇ ਤਕਰੀਬਨ ਸਾਨੂੰ ਸਾਡੇ ਧਰਮ ਦੇ ਨਾਲ, ਸਿੱਖ ਧਰਮ ਦੇ ਨਾਲ, ਸਿੱਖ ਇਤਿਹਾਸ ਦੇ ਨਾਲ ਜੋੜ ਸਕਣ।
ਜੀ। ਹੂੰ ਹੂੰ ਜੀ। ਹੂੰ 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 ਜੀ। ਹੂੰ ਜੀ।
ਤਾਂ ਕਰਕੇ ਬੱਚਿਆਂ ਦੇ ਮਨ 'ਚ ਇੱਕ ਤਾਂਘ ਪੈਦਾ ਹੁੰਦੀ ਹੈ ਕਿ ਅਸੀਂ ਉਹਨਾਂ ਸਥਾਨਾਂ ਦੇ ਦਰਸ਼ਨ ਕਰੀਏ।
ਹੂੰ
ਆਪਣੇ ਮਾਂ-ਬਾਪ ਨੂੰ ਕਹਿੰਦੇ ਨੇ, ਆਪਣੇ ਸਕੇ ਸੰਬੰਧੀਆਂ ਨੂੰ ਕਹਿੰਦੇ ਨੇ ਤੇ ਜਿਉਂ ਕਰ ਉਹ ਵਿਵਸਥਾ ਵੱਧਦੀ ਜਾਂਦੀ ਹੈ, ਫਿਰ ਉਹਨਾਂ 'ਚ ਤਾਂਘ ਪੈਦਾ ਹੁੰਦੀ ਹੈ ਕਿ ਸਾਡੇ ਧਰਮ 'ਚ ਗੁਰੂ ਸਾਹਿਬਾਨਾਂ ਦੀ ਕਿਸ ਤਰ੍ਹਾਂ ਦੀ ਕੁਰਬਾਨੀ ਸੀ, ਕਿਸ ਤਰ੍ਹਾਂ ਉਹਨਾਂ ਨੇ ਆਪਣਾ ਨਿਮਰਤਾ ਦੇ ਨਾਲ ਗੁਰੂ ਘਰਾਂ ਦੀ ਸੇਵਾ ਕੀਤੀ, ਪਸਾਰਾ ਕੀਤਾ ਗੁਰਬਾਣੀ ਦਾ ਦੂਰ ਦੂਰ ਤੱਕ, ਤੇ ਇੱਕ ਗਰੀਬਾਂ ਦੀ ਰੱਖਿਆ ਕੀਤੀ, ਮਜਲੂਮਾਂ ਦੀ ਰੱਖਿਆ ਕੀਤੀ।
ਜੀ। ਹੂੰ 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 ਜੀ।
ਇਹ ਸਭ ਕੁਝ ਸਾਨੂੰ ਇਤਿਹਾਸ 'ਚ ਸਿੱਖਣ ਨੂੰ ਤਾਂ ਕਰਕੇ ਮਿਲੂਗਾ ਜੇਕਰ ਅਸੀਂ ਆਪਣੇ ਇਤਿਹਾਸਕ ਜਿਹੜੇ ਸਥਾਨ ਹੈ ਉਹਨਾਂ ਨੂੰ ਸੰਭਾਲਣਾ ਕਰਾਂਗੇ, ਉਹਨਾਂ 'ਚ ਜਾ ਕੇ ਸੇਵਾ ਕਰਾਂਗੇ, ਗੁਰੂ ਘਰ ਪ੍ਰਤੀ ਆਪਣਾ ਪਿਆਰ ਪ੍ਰਗਟ ਕਰਾਂਗੇ, ਤਾਂ ਕਰਕੇ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹ ਸਾਨੂੰ ਵੇਖ ਕਰਕੇ ਗੁਰੂ ਸਾਹਿਬਾਨਾਂ ਦੇ ਦਰਸ਼ਨ ਕਰਨ ਲਈ ਉਹਨਾਂ ਦੇ ਮਨ 'ਚ ਭਾਵ ਤਾਂਘ ਤੇ ਇੱਕ ਚਾਅ ਪੈਦਾ ਹੋਏਗਾ।
ਜੀ। ਹੂੰ
ਇਸ ਕਰਕੇ ਸੋਸ਼ਲ ਮੀਡੀਆ ਦਾ ਯੁੱਗ ਹੈ, ਜਿੰਨਾ ਵੀ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਵੀ ਗੁਰਬਾਣੀ ਦਾ ਪਸਾਰਾ ਜਿਹੜਾ ਦੂਰ ਦੂਰ ਤੱਕ ਕਰੀਏ ਤੇ ਬੱਚਿਆਂ ਨੂੰ ਨਾਲ ਲਿਆ ਕਰਕੇ ਗੁਰੂ ਸਾਹਿਬਾਨਾਂ ਦੇ ਜਿਹੜੇ ਸਥਾਨ ਨੇ ਉਹਨਾਂ ਦੇ ਦਰਸ਼ਨ ਕਰਾਈਏ ਤੇ ਗੁਰਬਾਣੀ ਦੇ ਨਾਲ ਜੋੜਨਾ ਕਰੀਏ ਜੀ।
ਜੀ। ਹੂੰ ਜੀ। ਧੰਨਵਾਦ ਖਾਲਸਾ ਜੀ, ਤੁਸੀਂ ਸਮੇਂ ਦੇ ਵਿੱਚੋਂ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਅਸੀਂ ਵੀ ਆਪਣੇ ਆਪ ਨੂੰ ਵਡਭਾਗੇ ਸਮਝਦੇ ਹਾਂ ਕਿ ਅਸੀਂ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜਨਮ ਨਗਰ ਦੇ ਵਿੱਚ ਮੌਜੂਦ ਹੈਗੇ ਆ। ਇਹ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਵਿੱਚ Basarke Gillan ਨਗਰ ਆ, ਜਿੱਥੇ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜਨਮ ਹੁੰਦਾ ਚੌਦਾਂ ਸੌ ਉਨਾਸੀ ਈਸਵੀ ਦੇ ਵਿੱਚ। ਗੁਰੂ ਨਾਨਕ ਪਾਤਸ਼ਾਹ ਤੋਂ ਦਸ ਸਾਲ ਬਾਅਦ ਦਾ ਜਨਮ ਜਿਹੜਾ ਗੁਰੂ ਅਮਰਦਾਸ ਪਾਤਸ਼ਾਹ ਦਾ ਹੁੰਦਾ। ਔਰ ਇਹ ਵਡਭਾਗੀ ਨਗਰੀ ਹੈ ਕਿ ਇੱਥੇ ਬਹੁਤ ਸਾਰੇ ਗੁਰੂ ਸਾਹਿਬਾਨ ਆ ਜਿਹੜੇ ਉਹਦੇ ਚਰਨ ਇੱਥੇ ਪਏ ਹੈਗੇ ਆ। ਔਰ ਸਮੇਂ-ਸਮੇਂ ਤੇ ਅਸੀਂ ਇਤਿਹਾਸਕ ਗੁਰਸਥਾਨਾਂ ਨੂੰ ਤੁਹਾਡੇ ਸਨਮੁਖ ਕਰਦੇ ਰਵਾਂਗੇ। ਜੁੜ ਰਹੋ nirpakh post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।